ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਜਣੇ ਦੇਖ ਰਹੇ ਹੋ ਐਚਕੇਟੀਐਨ ਚੈਨਲ, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਅੱਜ ਗੱਲ ਕਰਾਂਗੇ ਕਿ ਆਪਾਂ ਬਿਜ਼ਨਸ ਬਾਰੇ, ਜਿਹੜਾ ਬਿਜ਼ਨਸ ਕਰਨਾ ਚਾਹੁੰਦਾ ਤਾਂ ਉਹਨਾਂ ਨੂੰ ਕੀ ਪ੍ਰੋਬਲਮ ਹੁੰਦਾ। ਆਪਣੇ ਨਾਲ ਵੀਰ ਜੀ ਖੜੇ ਆ। ਪਹਿਲਾਂ ਤਾਂ ਵੀਰ ਜੀ ਆਪਣਾ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ।
ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ। Har Khabar Te Nazar ਬਹੁਤ ਬਹੁਤ ਧੰਨਵਾਦ ਤੁਹਾਡਾ। ਮੇਰੇ ਇੱਕ ਫੋਨ ਕਰਨ ਤੋਂ ਤੁਸੀਂ ਆ ਗਏ ਆ ਜੀ ਗਰੀਬ ਦੀ ਹੈਲਪ ਕਰਨ ਲਈ। ਇਹ ਹੈਲਪ ਹੀ ਆ, ਤੁਸੀਂ ਇੱਕ ਬਾਜ ਮੇਰੀ ਹੈ ਨਾ, ਮੀਡੀਆ ਇੱਕ ਬਾਜ ਚੱਕਣ ਲਈ ਹੁੰਦਾ ਗਾ, ਹਰ ਗਰੀਬ ਤੇ ਅਮੀਰ ਦੀ ਆਪਣੀ ਆਵਾਜ਼ ਚੱਕਣ ਲਈ ਹੁੰਦਾ ਗਾ। ਕਿਸੇ ਦੀ ਹੈਲਪ ਕਿਸੇ ਤਰ੍ਹਾਂ ਹੋ ਜਾਂਦੀ, ਕਿਸੇ ਦੀ ਹੈਲਪ ਕਿਸੇ ਤਰ੍ਹਾਂ। ਤੁਸੀਂ ਇਹ ਹੈਲਪ ਕਰ ਰਹੇ ਸਾਡੀ, ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਅੱਜ ਤੁਹਾਨੂੰ ਕਿਸ ਲਈ ਬੁਲਾਇਆ ਗਾ, ਤੇ ਮੈਂ ਨਾ ਇੱਕ ਛੋਟਾ ਜਿਹਾ ਬਿਜ਼ਨਸ ਖੜਾ ਕਰਿਆ ਸੀਗਾ ਬੱਕਰੀਆਂ ਦਾ, ਤੇ ਮੈਂ ਨਾ ਜੌਬ ਵੀ ਕਰਦਾ ਗਾ, ਮੈਂ ਨਾਈਟ ਜੌਬ ਕਰਦਾ, ਤੇ ਨਾਲ ਨਾਲ ਮੈਂ ਕੀ ਕੀਤਾ ਸੀਗਾ, ਬੱਕਰੀਆਂ ਦਾ ਬਿਜ਼ਨਸ ਸ਼ੁਰੂ ਕਰਿਆ ਸੀਗਾ। ਵੀ ਆਪਾਂ ਦੋ ਬੱਕਰੀਆਂ ਤੋਂ ਸ਼ੁਰੂ ਕਰਿਆ ਸੀਗਾ, ਦੋਵਾਂ ਤੋਂ ਮੇਰੇ ਕੋਲੇ ਤੀਹ ਤੇ ਪੈਂਤੀ ਤੋਂ ਪਲੱਸ ਹੋ ਗਈਆਂ ਸੀ ਬੱਕਰੀਆਂ। ਤੇ ਪਤਾ ਨਹੀਂ ਕੀ ਪ੍ਰੋਬਲਮ ਆਈ ਆ, ਬਿਮਾਰੀ ਆਈ ਹੈ, ਤੇ ਬਹੁਤ ਮੈਨੂੰ ਘਾਟਾ ਪੈ ਗਿਆ, ਤੇ ਮੇਰੀਆਂ ਪੰਦਰਾਂ ਤੋਂ ਅਠਾਰਾਂ ਬੱਕਰੀਆਂ ਮਰ ਗਈਆਂ ਜੀ। ਠੀਕ ਹੈ। ਤੇ ਮੈਂ ਤੁਹਾਨੂੰ ਕਿਉਂ ਬੁਲਾਇਆ ਗਾ ਕਿ ਹਰ ਇੱਕ ਬੰਦਾ ਚਾਹੁੰਦਾ ਗਾ ਵੀ ਮੈਂ ਕੋਈ ਬਿਜ਼ਨਸ ਕਰਾਂ, ਕੋਈ ਮੈਂ ਵਧੀਆ ਕੰਮ ਕਰਾਂ, ਕਿਉਂਕਿ ਸਰਕਾਰਾਂ ਤਾਂ ਕੋਈ ਹੈਲਪ ਨਹੀਂ ਕਰਦੀਆਂ, ਨਾ ਹੀ ਸਰਕਾਰਾਂ ਕੋਈ ਇਹਦੇ ਬਾਰੇ ਸੋਚਦੀਆਂ ਗੀਆਂ। ਠੀਕ ਹੈ। ਹਰ ਇੱਕ ਬੰਦਾ ਕਿਆ ਕਰਦਾ ਗਾ, ਨੌਕਰੀ ਕਰਦਾ ਗਾ, ਪੰਦਰਾਂ ਤੇ ਅਠਾਰਾਂ ਹਜ਼ਾਰ ਰੁਪਇਆ ਸੈਲਰੀ ਹੁੰਦੀ ਹੈਗੀ। ਠੀਕ ਹੈ। ਉਹਦੇ ਵਿੱਚ ਕਿਆ ਹੁੰਦਾ ਗਾ, ਬੰਦੇ ਦਾ ਘਰ ਦਾ ਗੁਜ਼ਾਰਾ ਹੀ ਹੁੰਦਾ। ਠੀਕ ਹੈ। ਉਹ ਕੀ ਉਹਦਾ ਅੱਗੇ ਸੋਚ ਅੱਗੇ ਸੋਚਦਾ ਜ਼ਰੂਰ ਹੈ, ਇੰਨਾ ਪੈਸਾ ਨਹੀਂ ਹੁੰਦਾ, ਨਾ ਹੀ ਸਾਡੇ ਕੋਲੇ ਕੋਈ ਬੈਂਕ ਬੈਲੈਂਸ ਹੈ, ਨਾ ਹੀ ਕੋਈ ਸਾਡੇ ਕੋਲੇ ਗੋਲਡ ਹੈ, ਅਸੀਂ ਕੋਈ ਲੋਨ ਲੈ ਲਈਏ ਬੈਂਕਾਂ 'ਚ। ਠੀਕ ਹੈ। ਇਹਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ। ਜਿਵੇਂ ਮੈਨੂੰ ਘਾਟਾ ਪੈ ਗਿਆ, ਮੈਂ ਨੀਚੇ ਗਿਰਿਆ, ਠੀਕ ਹੈ, ਕੋਈ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਕੋਈ ਹੋਰ ਬੰਦਾ ਇੱਦਾਂ ਗਿਰੇ, ਉਹਦੀ ਹੈਲਪ ਕੀਤੀ ਜਾਵੇ, ਜਿੰਨੀ ਕੁ ਵੀ ਹੈਲਪ ਕੀਤੀ ਜਾਵੇ, ਉਹਨੂੰ ਇੰਨਾ ਕੁ ਖੜਾ ਕਰ ਦਿਆ ਜਾਏ ਵੀ ਉਹ ਬੰਦਾ ਆਪਦਾ ਅੱਗੇ ਸੋਚੇ ਕੁਛ ਕਰਨੇ ਲਈ। ਕਿਉਂਕਿ ਮੈਂ ਗਿਰ ਗਿਆ, ਕੋਈ ਹੋਰ ਬੰਦਾ ਕਰਨੇ ਬਾਰੇ ਸੋਚੂਗਾ ਤੇ ਉਹ ਪਹਿਲਾਂ ਹੀ ਡਰ ਜੂਗਾ, ਕਿਉਂਕਿ ਮੈਂ ਗਿਰਿਆ, ਉਹ ਸੋਚੂਗਾ ਵੀ ਮੈਂ ਵੀ ਗਿਰ ਗਿਆ ਤੇ ਮੈਂ ਜਿਹੜਾ ਹੁਣ ਦੋ ਤੇ ਤਿੰਨ ਸਾਲ ਖੜਾ ਕਰਨ ਨੂੰ ਨਹੀਂ ਲਾਇਆ, ਮੈਂ ਬਿਜ਼ਨਸ ਖੜਾ ਕਰਨ ਨੂੰ ਲੱਗੇ ਆ ਮੈਨੂੰ ਦੋ ਤਿੰਨ ਸਾਲ, ਤੇ ਮੈਂ ਪਿੱਛੇ ਚਲਾ ਜਾਊਂਗਾ। ਇਹ ਤੋਂ ਬੈਟਰ ਹੈ ਮੈਂ ਆਪਦਾ ਪੰਦਰਾਂ ਤੇ ਸੋਲਾਂ ਹਜ਼ਾਰ ਰੁਪਏ ਦਾ ਸੈਲਰੀ ਤੇ ਕੰਮ ਕਰ ਲਾਂ। ਠੀਕ ਹੈ ਜੀ। ਤੇ ਮੈਂ ਤਾਂ ਹੀ ਤੁਹਾਨੂੰ ਬੁਲਾਇਆ ਸੀਗਾ ਵੀ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਧਿਆਨ ਦੇਣਾ ਚਾਹੀਦਾ ਗਾ। ਠੀਕ ਹੈ। ਤੇ ਕਿਸੇ ਹੋਰ ਨਾਲ ਨਾ ਹੋਵੇ ਭਰਾ ਨੂੰ।
ਨਹੀਂ ਸਰ, ਸਰਕਾਰ ਤੇ ਕਹਿੰਦੀ ਕਿ ਅਸੀਂ ਮੁਆਵਜ਼ਾ ਦੇਵਾਂਗੇ ਬੱਕਰੀ ਮਰਨ ਦਾ ਵੀ ਤੇ ਮੁਰਗੀਆਂ ਦਾ ਵੀ। ਕੀ ਗੱਲ ਤੁਸੀਂ ਇਹ ਸਰਕਾਰ ਤੱਕ ਪਹੁੰਚ ਨਹੀਂ ਕੀਤੀ ਤੁਸੀਂ?
ਸਰਕਾਰ ਤੱਕ ਮੈਂ ਆਪਣਾ ਜਿਹੜਾ ਮੋਹਾਲੀ ਦਾ ਸਾਡਾ ਕੁਲਵੰਤ ਹੈ, ਐਮ ਐਲ ਏ, ਮੈਂ ਕੁਲਵੰਤ ਕੋਲੇ ਗਿਆ ਸੀਗਾ ਤੇ ਉਹਨਾਂ ਨੇ ਸਾਡੀ ਧਿਆਨ ਨਾਲ ਨਹੀਂ ਗੱਲ ਸੁਣੀ ਹੈਗੀ। ਜੇ ਕਿਤੇ ਉਹ ਧਿਆਨ ਨਾਲ ਗੱਲ ਸੁਣਦੇ ਤਾਂ ਮੈਨੂੰ ਕੋਈ ਆਸ ਹੁੰਦੀ ਵੀ ਮੈਂ ਕਿਸੇ ਦਫ਼ਤਰ ਜਾਵਾਂ, ਮੈਨੂੰ ਉਹ ਸਲਾਹ ਦਿੰਦੇ ਵੀ ਕਿਸੇ ਦਫ਼ਤਰ ਜਾਓ, ਤੁਹਾਨੂੰ ਮੈਂ ਬੰਦਾ ਕੋਈ ਮਿਲਾ ਦਿੰਦਾ, ਉਹ ਤੁਹਾਡੀ ਗੱਲ ਸੁਣੂਗਾ ਤੇ ਮੈਂ ਉੱਥੇ ਤੱਕ ਪਹੁੰਚ ਕਰਦਾ। ਜੇ ਮੈਂ ਪਹੁੰਚ ਕਰ ਵੀ ਲੈਂਦਾ ਮੈਂ ਆਪਣੇ ਦਮ ਤੋਂ, ਤੇ ਸਰਕਾਰਾਂ ਦਫ਼ਤਰਾਂ 'ਚ ਤਾਂ ਵੈਸੇ ਹੀ ਸਾਡੇ ਪੈ ਜੁੱਤੀਆਂ ਘਸ ਜਾਂਦੀਆਂ ਜਾ ਜਾ ਕੇ, ਪੰਜ ਤੇ ਛੇ ਮਹੀਨੇ ਉੱਥੇ ਜਾ ਕੇ ਉੱਥੇ ਪੈਰ ਰਗੜਨੇ ਪੈਣੇ ਆ ਸਾਨੂੰ, ਹਨਾ, ਤੇ ਉੱਥੇ ਜਾ ਕੇ ਤਾਂ ਕਿਤੇ ਦਫ਼ਤਰ।
ਨਹੀਂ, ਐਮਐਲਏ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਐਮਐਲਏ ਸਾਹਿਬ ਕਹਿੰਦਾ ਇੱਥੇ ਕੋਈ ਅਰਜ਼ੀ ਲਿਖ ਕੇ ਦੇ ਜਾਓ, ਉਹਦੇ ਬਾਰੇ ਸੋਚਾਂਗੇ। ਤੇ ਉਹਦੇ ਬਾਅਦ ਅਸੀਂ ਲਿਖਵਾ ਕੇ ਤਾਂ ਉੱਥੇ ਆਏ ਆਂਗੇ, ਸਾਨੂੰ ਕੋਈ ਫੋਨ ਨਹੀਂ ਆਇਆ, ਸਾਨੂੰ ਕੋਈ ਗੱਲ ਨਹੀਂ ਕਿਸੇ ਨੇ ਸੁਣੀ ਹੈਗੀ ਹੈ, ਨਾ ਸਾਨੂੰ ਕੋਈ ਉੱਥੇ ਬੁਲਾਇਆ ਗਿਆ ਵੀ ਕੋਈ ਤੁਹਾਡੇ ਨਾਲ ਕੀ ਹੋਇਆ, ਕੀ ਤੁਹਾਡੇ ਨਾਲ ਕੋਈ ਕਿੱਦਾਂ ਹੋਇਆਗਾ, ਤੁਹਾਨੂੰ ਪੁੱਛਣਾ ਤਾਂ ਚਾਹੀਦਾ, ਪੁੱਛਣਾ ਚਾਹੀਦਾ ਨਾ। ਇੱਕ ਤਾਂ ਕਹਿੰਦੀਆਂ ਸਰਕਾਰਾਂ ਅਸੀਂ ਅੰਗਰੇਜ਼ ਇੱਥੇ ਬੁਲਾਵਾਂਗੇ, ਹਨਾ, ਦੂਸਰੇ ਪਾਸੇ ਆਪਣੀ ਸਾਡੀ ਆਪਣੀ ਪੀੜ੍ਹੀ ਆ।
ਨਹੀਂ, ਤੁਸੀਂ ਅੰਗਰੇਜ਼ ਬੁਲਾਉਣ ਨਾਲ ਮੈਂ ਤੇ ਇਹ ਕਹਿੰਦਾ ਕਿ ਜਿਹੜੇ ਆਪਣੇ ਹੈਗੇ ਉਹਨਾਂ ਨੂੰ ਸੰਭਾਲ ਲੈਣ, ਇੰਨੇ ਹੀ ਬਹੁਤ ਉਹਨਾਂ ਨੂੰ ਤਾਂ।
ਸਰ ਅਸੀਂ ਵੀ ਇਹੀ ਇਹੀ ਤਾਂ ਤੁਹਾਨੂੰ ਬੁਲਾਇਆ ਕਿ ਮੈਂ ਤਾਂ ਹੀ ਬੁਲਾਇਆ ਵੀ ਜਿਹੜਾ ਕੋਈ ਬਿਜ਼ਨਸ ਕੋਈ ਛੋਟਾ ਮੋਟਾ ਕਰਨਾ ਚਾਹੁੰਦਾ, ਕੋਈ ਗਿਰ ਗਿਆ, ਉਹਨੂੰ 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 ਚੱਕਣਾ ਚਾਹੀਦਾ ਬੰਦਾ।
ਕੀ ਲੱਗਦਾ ਦੋ ਹਜ਼ਾਰ ਸਤਾਈ ਵਿੱਚ ਕੁਲਵੰਤ ਸਿੰਘ ਬਣੂਗਾ ਦੁਬਾਰਾ ਇੱਥੇ?
ਸਰ ਪਤਾ ਕੀ ਹੈ, ਸਰਕਾਰਾਂ ਕੋਈ ਵੀ ਆ ਜਾਣ, ਕਿਸੇ ਤੇ ਉਮੀਦ ਨਹੀਂ, ਉਮੀਦਾਂ ਤੇ ਰਹਿ ਗਏ ਹਾਂ ਅਸੀਂ, ਉਮੀਦਾਂ ਤੇ ਹੀ ਖੜੇ ਹਾਂ, ਲੇਕਿਨ ਕਦੋਂ ਉਮੀਦਾਂ ਤੇ ਖਰੇ ਉਤਰਨਗੇ ਇਹ ਕਿਸੇ ਨੂੰ ਉਮੀਦ ਹੀ ਨਹੀਂ ਹੈ, ਕੋਈ ਉਮੀਦ ਨਹੀਂ ਹੈ।
ਨਹੀਂ ਨਹੀਂ
ਕੋਈ ਵੀ ਆ ਜੇ, ਕੁਲਵੰਤ ਆ ਵੀ ਜਾਵੇ ਦੁਬਾਰੇ, ਜਿਹੜੀ ਮੇਰੇ ਨਾਲ ਹੋਈ ਹੈ ਸ਼ਾਇਦ ਉਹ ਤੋਂ ਵੀ ਬੈਟਰ ਹੋਏਗਾ, ਉਹ ਤੋਂ ਵੀ ਬੱਤਰ ਹੋਏਗਾ ਲੋਕਾਂ ਦਾ ਹਾਲ।
ਨਹੀਂ, ਫੇਰ ਜੇ ਗੱਲ ਕਰੀਏ ਆਪਾਂ ਦੋ ਹਜ਼ਾਰ ਸਤਾਈ ਵਿੱਚ ਇਹਨਾਂ ਨੂੰ ਕੀ ਲੱਗਦਾ, ਤੁਸੀਂ ਕੀ ਚਾਹੁੰਦੇ ਕਿ ਤੁਸੀਂ ਵੋਟ ਪਾਉਂਗੇ ਇਹਨਾਂ ਨੂੰ ਜੇ ਤੁਹਾਡਾ ਹੈਲਪ ਹੀ ਨਹੀਂ ਹੋ ਰਿਹਾ ਜੀ?
ਸਰ ਜਦੋਂ ਹੈਲਪ ਹੀ ਨਹੀਂ ਹੋ ਰਹੀ, ਆਪਾਂ ਕਿਉਂ ਕਿਉਂ ਕਿਸੇ ਨੂੰ ਵੋਟ ਪਾਵਾਂਗੇ, ਕਿਉਂ ਕਿਸੇ ਨੂੰ ਆਪਾਂ ਘਰ ਬੁਲਾਵਾਂਗੇ, ਤੁਸੀਂ ਦੱਸੋ ਕਿਸੇ ਨੂੰ ਕਿਉਂ ਬੁਲਾਵਾਂਗੇ ਆਪਾਂ? ਕਿਸੇ ਨੂੰ ਆਪਾਂ ਵੋਟ ਪਾਉਂਦੇ ਹਾਂ, ਕਿਉਂ ਪਾਉਂਦੇ ਹਾਂ? ਵੀ ਸਾਡੀ ਕਿਤੇ ਨਾ ਕਿਤੇ ਹੈਲਪ ਹੋਊਗੀ, ਕਿਤੇ ਨਾ ਕਿਤੇ ਅਸੀਂ ਸਾਡੀ ਸੁਣਵਾਈ ਹੋਊਗੀ, ਕਿਸੇ ਦਫ਼ਤਰ ਸੁਣਵਾਈ ਹੋਊਗੀ। ਹੁਣ ਅਸੀਂ ਕਿਸੇ ਦਫ਼ਤਰ ਵੀ ਜਾਈਏ, ਪੰਜ ਛੇ ਮਹੀਨੇ ਅਸੀਂ ਉੱਥੇ ਜਾ ਕੇ ਚੱਕਰ ਕੱਟਾਂਗੇ, ਠੀਕ ਹੈ, ਤੇ ਉੱਥੇ ਸਾਡੀਆਂ ਜੁੱਤੀਆਂ ਘਸਾਵਾਂਗੇ, ਉੱਥੇ ਸਾਨੂੰ ਵੀਹ ਤੇ ਤੀਹ ਹਜ਼ਾਰ ਰੁਪਈਆ ਸਾਨੂੰ ਮੁਆਵਜ਼ਾ ਮਿਲ ਵੀ ਜਾਊਗਾ। ਹੁਣ ਮੈਨੂੰ ਸਾਢੇ ਤਿੰਨ ਲੱਖ ਰੁਪਈਆ ਘਾਟਾ ਪੈ ਗਿਆ, ਸਾਢੇ ਤਿੰਨ ਲੱਖ ਤੋਂ ਪਲੱਸ ਪੈ ਗਿਆ, ਲੇਕਿਨ ਜਿਹੜਾ ਜਿਹੜਾ ਹੁਣ ਪਿਆ ਹੈ, ਠੀਕ ਹੈ।
ਨਹੀਂ, ਜਿਹੜੀ ਸਰਕਾਰ ਸਾਡੀ ਆਈ ਸੀ ਕਿ ਬਦਲਾਅ ਦੀ ਗੱਲ ਕਰਦੇ ਸੀ, ਕਿ ਕੁਝ ਬਦਲਾਅ ਲੱਗ ਰਿਹਾ ਤੁਹਾਨੂੰ?
ਸਰ ਕੋਈ ਬਦਲਾਅ ਨਹੀਂ ਹੈਗਾ। ਜਿਹੜੀਆਂ ਸਰਕਾਰਾਂ ਪਹਿਲਾਂ ਮੈਨੂੰ ਲੱਗਦਾ ਸੀ ਮਾੜਾ ਮੋਟਾ ਫਰਕ ਸੀਗਾ, ਕੋਈ ਸੁਣਵਾਈ ਤਾਂ ਹੁੰਦੀ ਸੀ, ਇੱਥੇ ਤਾਂ ਕੋਈ ਸੁਣਵਾਈ ਨਹੀਂ ਹੈ। ਕੋਈ ਲੱਗਦਾ ਤੁਹਾਨੂੰ ਕੋਈ ਹਾਲਤ ਸੁਧਰੀ ਹੈ ਕੋਈ?
ਗੱਲ ਕਰੀਏ ਆਪਾਂ ਆਪਣੇ ਹਲਕੇ ਦੀ ਗੱਲ ਕਰੀਏ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਕਿਹੜਾ ਚਿਹਰਾ ਦੇਖਦੇ ਹੋ, ਤੁਹਾਡੇ ਨਿਗਾਹ 'ਚ ਕੌਣ ਹੈ ਜਿਹੜਾ ਵਿਚਰਦਾ ਹੈ ਤੇ ਕੰਮ ਕਰਨ ਵਾਲਾ ਕੌਣ ਲੱਗ ਰਿਹਾ ਤੁਹਾਨੂੰ?
ਸਰ ਅਜੇ ਆਪਾਂ ਕੁਝ ਨਹੀਂ ਕਹਿ ਸਕਦੇ, ਠੀਕ ਹੈ ਜੀ, ਅਜੇ ਅਸੀਂ ਸੋਚਿਆ ਹੀ ਨਹੀਂ ਇਹਦੇ ਬਾਰੇ, ਅਸੀਂ ਕੁਝ ਨਹੀਂ ਸੋਚਿਆ ਹੈਗਾ ਇਹਦੇ ਬਾਰੇ ਵੀ ਕੌਣ ਕਿਸੇ ਨੂੰ ਵੋਟ ਪਾਵੇ ਕੌਣ, ਕਿਉਂਕਿ ਅਸੀਂ ਸਾਰੇ ਲੋਕ ਅੱਕੇ ਪਏ ਹਾਂ। ਕੋਈ ਵੀ ਆ ਜੇ ਸਭ ਤੋਂ ਅੱਕੇ ਪਏ ਹਾਂ। ਸਾਡੀ ਕਿਸੇ ਨੇ ਫੋਨ ਫੋਨ ਕਰਕੇ ਸਾਰ ਨਹੀਂ ਲਈ। ਮੈਂ ਇੱਕ ਪੰਚਾਇਤ ਮੈਂਬਰ ਵੀ ਹਾਂ, ਕਿਸੇ ਮੇਰੇ ਸਰਪੰਚ ਸਾਹਿਬ ਨੇ ਵੀ ਕਿਤੇ ਨਾ ਕਿਤੇ ਗੱਲ ਕਰੀ ਹੋਊਗੀ ਵੀ ਉਸ ਬੰਦੇ ਨਾਲ, ਮੇਰੇ ਮੈਂਬਰ ਨਾਲ ਐਦਾਂ ਤੇ ਐਦਾਂ ਕੋਈ ਘਟਨਾ ਵਾਪਰੀ ਹੈ, ਕਿਤੇ ਨਾ ਕਿਤੇ ਤਾਂ ਗੱਲ ਕਰੀ ਹੋਊਗੀ। ਕਿਸੇ ਨੇ ਮੈਨੂੰ ਸਾਰ ਨਹੀਂ ਲਈ। ਇੱਕ ਮੈਂ।